ਬਈ ਅੱਜ ਬੋਹੜ ਲਵਾਇਆ ਜਾ ਰਿਹਾ ਹੈ ਭੈਣੀ ਜੱਸਾ ਬਾਈ ਬੂਟੇ ਵੱਲੋਂ।
ਨਾਲ ਲਵਾ ਪੁੱਤ। ਮਿੱਟੀ ਲਵਾ ਦੇ, ਮਿੱਟੀ ਪਾ ਪੁੱਤ।
ਚੱਲ ਲਾ ਦੋ ਵਿੱਚ।
ਦੇਖ ਸਕਦੇ ਹੋ ਤੁਸੀਂ, ਜਿਵੇਂ ਕਹਿੰਦੇ ਨੇ ਇੱਕ ਰੁੱਖ ਸੌ ਸੁੱਖ ਬਈ ਹਨਾ। ਹਰੇਕ ਵੀਰ ਨੂੰ ਬੇਨਤੀ ਹੈ ਵੀ ਬੂਟੇ ਵੱਧ ਤੋਂ ਵੱਧ ਲਾਏ ਜਾਣ। ਅੱਜ ਅਸੀਂ ਗਰਮੀ ਦੇਖ ਲਈ ਬਈ, ਗਰਮੀ ਬਹੁਤ ਪਈ ਹਨਾ। ਸਾਨੂੰ ਲੱਗਿਆ ਵੀ ਅੱਜ ਇੱਥੇ ਇੱਕ ਬੋਹੜ ਲਾਇਆ ਜਾਵੇ।
ਤਾਰ ਨੂੰ ਫੋਟੋ ਕਰ ਦੇ।
ਦੇਖ ਸਕਦੇ ਹੋ ਤੁਸੀਂ, ਪਿੰਡ ਭੈਣੀ ਜੱਸਾ ਮੰਡੀ ਦੇ ਵਿੱਚ ਖੜੇ ਆ ਅੱਜ। ਆਹ ਬਾਈਆਂ ਵੱਲੋਂ ਬੂਟ ਬੋਹੜ ਲਿਆਂਦਾ ਗਿਆ ਗਾ ਮੰਡੀ ਦੇ ਵਿੱਚ। ਇਹ ਕਹਿੰਦੇ ਵੀ ਜੇ ਮਰ ਗਏ ਯਾਦ ਤਾਂ ਕਰਿਆ ਕਰਨਗੇ ਹਨਾ ਲੋਕ।
ਮਾਰ ਦੇ।
ਹੋਰ ਬਾਈ ਬੂਟੇ ਕਿਵੇਂ ਆ?
ਵਧੀਆ।
ਇਹ ਬੂਟਾ ਲਾਉਣ ਬਾਰੇ ਕਿਵੇਂ ਸੋਚ ਆਈ ਅੱਜ?
ਵੀਰੇ ਦੇਖ ਲਓ, ਇੱਕ ਤਾਂ ਦੇਖ ਰੁੱਖਾਂ ਦੀ ਗਿਣਤੀ ਘਟੀ ਚੱਲੀ ਜਾਂਦਾ ਹਨਾ।
ਹਾਂ ਹਾਂ ਹਾਂ।
ਇੱਕ ਸਾਡੇ ਇੱਥੇ ਲਵੇ ਲਾਉਣੇ ਹੈ ਨਹੀਂ ਕੋਈ। ਉਹ ਬੋਰਡ ਵੀ ਦੂਰ ਆ, ਬੋਰਡ ਦੂਰ ਆ।
ਠੀਕ ਆ।
ਇਹਨੂੰ ਤਾਂ ਨਜ਼ਦੀਕ ਲਾਇਆ ਵੀ ਉਧਰਲੀ ਸਾਈਡ ਵੀ ਬੋਰਡ ਹੈਗਾ, ਇੱਧਰਲੀ ਸਾਈਡ ਵੀ।
ਠੀਕ ਆ।
ਇੱਥੇ ਵੀ ਇੱਕ ਕਮੀ ਸੀ, ਉਹ ਅੱਜ ਪੂਰੀ ਕਰ
ਠੀਕ ਆ ਬਾਈ, ਦੇਖ ਸਕਦੇ ਹੋ ਇੱਥੇ ਧੁੱਪ ਜੀ ਲੱਗੀ ਸਾਨੂੰ ਵੀ, ਜਿਵੇਂ ਕਹਿੰਦੇ ਹੁੰਦੇ ਨੇ ਅੱਜ ਬਾਈ ਬਾਈ ਕਹਿੰਦੇ ਅੱਜ ਬੋਹੜ ਲੈ ਕੇ ਆਉਣੇ ਆ।
ਬੋਰਡ ਤਾਂ ਉਹਦਾ ਕਰਕੇ।
ਠੀਕ ਆ ਬਾਈ, ਦੇਖ ਸਕਦੇ ਹੋ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਰੁੱਖ ਲਾਇਆ ਕਰੋ।